ਸਿੰਘਾਂ ਵੱਲੋਂ ਹਾਰ ਨਾ ਮੰਨਣ ਤੇ ਜ਼ਕਰੀਆ ਖਾਨ ਨੇ ਸਰਕਾਰੇ ਦਰਬਾਰੇ ਜਾ ਕੇ ਇਹ ਗੱਲ ਕੀਤੀ, ਕਿਉਂ ਨਾ ਅਸੀਂ ਸਿੰਘਾਂ ਨਾਲ ਕੁਝ ਸਮੇਂ ਲਈ ਸੁਲ੍ਹਾ ਕਰੀਏ। ਉਹਨਾਂ ਨੇ ਸਰਕਾਰੀ ਵਕੀਲ ਸੁਬੇਗ ਸਿੰਘ, ਜੋ ਕਿ ਸਿੱਖ ਸਨ, ਨਵਾਬੀ ਦੇ ਕੇ ਸਿੰਘਾਂ ਵੱਲ ਘੱਲਿਆ। ਉਹ ਜਾ ਕੇ ਦਲ ਪੰਚ ਪੇਸ਼ ਹੋਏ। ਭਾਈ ਸੁਬੇਗ ਸਿੰਘ ਨੇ ਸਭ ਤੋਂ ਪਹਿਲਾਂ ਨਵਾਬੀ ਭਾਈ ਦਰਬਾਰਾ ਸਿੰਘ ਜੀ ਦੇ ਚਰਨਾਂ 'ਚ ਰੱਖੀ। ਦਰਬਾਰਾ ਸਿੰਘ ਜੀ ਨੇ ਕਿਹਾ ਕਿ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਬਾਰ 'ਚ ਸੇਵਾ ਕੀਤੀ ਹੈ, ਜੇਕਰ ਅਸੀਂ ਇਹ ਨਵਾਬੀ ਕਬੂਲ ਕਰਦੇ ਹਾਂ ਤੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਬਾਰ ਵਿੱਚ ਮੂੰਹ ਦਿਖਾਣ ਜੋਗੇ ਨਹੀਂ ਰਵਾਂਗੇ। ਹੁਣ ਸਵਾਲ ਇਹ ਸੀ ਕਿ ਨਵਾਬੀ ਕਿਹਨੂੰ ਦਿੱਤੀ ਜਾਵੇ। ਉਹਨਾਂ ਨੇ ਇੱਕ ਸਿੰਘ ਨੂੰ ਸੇਵਾ ਕਰਦੇ ਹੋਏ ਦੇਖਿਆ, ਜੋ ਕਿ ਸੰਗਤ ਨੂੰ ਪੱਖਾ ਝੱਲਣ ਦੀ ਤੇ ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਵੀ ਕਰਦੇ ਸਨ। ਉਸ ਸਿੰਘ ਨੂੰ ਬੁਲਾਇਆ, ਜਿਸ ਦਾ ਨਾਮ ਕਪੂਰ ਸਿੰਘ ਸੀ। ਕਪੂਰ ਸਿੰਘ ਜੀ ਨੇ ਹੱਥ ਜੋੜ ਕੇ ਸੇਵਾ ਮੰਨ ਲਈ ਤੇ ਕਿਹਾ, ਮੈਂ ਪੰਥ ਦੇ ਹੁਕਮ ਨੂੰ ਸਿਰ ਮੱਥੇ ਮੰਨਦਾ ਹਾਂ ਤੇ ਨਵਾਬੀ ਮੈਨੂੰ ਦਿੱਤੀ ਜਾਵੇ, ਪਰ ਮੇਰੀ ਪੈਲੀ ਦੀ ਸੇਵਾ ਹੈ ਘੋੜਿਆਂ ਦੀ ਲਿੱਦ ਚੁੱਕਣ ਦੀ, ਉਹ ਮੇਰੇ ਤੋਂ ਨਹੀਂ ਲਿੱਤੀ ਜਾਵੇ। ਪੰਜ ਸਿੰਘਾਂ ਨੇ ਮਿਲ ਕੇ ਨਵਾਬ ਕਪੂਰ ਸਿੰਘ ਜੀ ਨੂੰ ਨਵਾਬੀ ਦਿੱਤੀ।